ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਸਲਾਮ, good morning, afternoon and evening ਜੀ। ਮੈਂ ਗੁਰਿੰਦਰ ਮਕਨਾ ਇੱਕ ਵਾਰੀ ਫੇਰ ਹਾਜ਼ਰ ਹਾਂ ਦਾ ਮਕਨਾ ਸ਼ੋਅ ਦੇ ਵਿੱਚ ਤੁਹਾਡੇ ਲਈ ਬਹੁਤ ਵਧੀਆ ਵਧੀਆ ਗੱਲਾਂ, ਕਹਾਣੀਆਂ, ਕੁਝ ਨਵੀਆਂ ਗੱਲਾਂ, ਨਵੇਂ ਰੌਚਕ ਤੱਥ ਤੇ ਪੰਜਾਬ ਦੀ ਗੱਲ ਲੈ ਕੇ। ਤੇ ਅੱਜ ਤੁਹਾਨੂੰ ਪਤਾ ਅੱਜ ਆਪਾਂ ਕਿਹਦੇ ਬਾਰੇ ਗੱਲ ਕਰਨੀ?
ਕਿਹਦੇ ਬਾਰੇ ਕਰ ਰਹੇ ਜੀ?
ਅੱਜ ਗੱਲ ਕਰਾਂਗੇ ਆਪਾਂ ਦੇਸ਼ ਭਗਤ
Bhagat Singh ਜੀ ਬਾਰੇ?
ਨਹੀਂ ਨਹੀਂ ਨਹੀਂ, Bhagat Singh ਜੀ ਦੀ ਮਾਤਾ ਬਾਰੇ, ਵਿਦਿਆਵਤੀ ਜੀ ਬਾਰੇ।
ਅੱਛਾ ਜੀ।
ਹਾਂਜੀ, ਜਿਨੇ ਐਸੇ ਮਹਾਨ ਸੂਰਵੀਰ ਪੁੱਤਰ ਨੂੰ ਜਨਮ ਦਿੱਤਾ, ਜਿਨ੍ਹਾਂ ਬਾਰੇ ਇਹ ਕਥਨ ਵੀ ਕਿਹਾ ਜਾਂਦਾ ਹੈ ਕਿ ਜਨਨੀ ਜਣੇ ਤਾਂ ਭਗਤ ਜਣ, ਕਹਿ ਦਾਤਾ ਕਹਿ ਸੂਰ, ਨਹੀਂ ਤਾਂ ਜਨਨੀ ਬਾਂਝ ਰਹੇ, ਕਾਹੇ ਗਵਾਵੇ ਨੂਰ। ਤੇ ਉਹ ਐਸੀ ਸੂਰਵੀਰ ਮਾਤਾ, ਮਾਤਾ ਵਿਦਿਆਵਤੀ ਜੀ, ਜਿਨ੍ਹਾਂ ਦਾ ਮਤਲਬ ਅਕਸਰ ਕੀ ਹੁੰਦਾ ਹੈ ਕਿ ਲੋਕੀ ਨਾ ਦੇਸ਼ ਭਗਤਾਂ ਦੀਆਂ ਕੁਰਬਾਨੀਆਂ ਨੂੰ ਜਾਣਦੇ ਨੇ, ਉਹਨਾਂ ਬਾਰੇ ਪੜ੍ਹਦੇ ਨੇ, ਪਰ ਉਹਨਾਂ ਤੋਂ ਬਾਅਦ ਉਹਨਾਂ ਦੇ ਬੱਚਿਆਂ ਤੇ, ਉਹਨਾਂ ਦੀਆਂ ਔਰਤਾਂ ਤੇ, ਉਹਨਾਂ ਦੀਆਂ ਬੀਵੀਆਂ ਤੇ, ਉਹਨਾਂ ਦੀਆਂ ਮਾਵਾਂ ਤੇ ਕੀ ਬੀਤਦੀ ਆ, ਉਹ ਕਿਵੇਂ ਉਸ ਕਠਿਨ ਸਮੇਂ ਨੂੰ ਗੁਜ਼ਾਰਦੇ ਨੇ, ਉਹਨਾਂ ਤੇ ਪੁਲਿਸ ਕੀ ਕਰਦੀ ਆ, ਉਹਨਾਂ ਨੂੰ ਬਾਅਦ ਚ ਮੌਕਾ ਮਾਹੌਲ
ਹਾਂਜੀ, ਉਹਨਾਂ ਬਾਰੇ ਵੈਸੇ ਵੀ ਦੱਸਿਆ ਨਹੀਂ ਜਾਂਦਾ ਵੀ।
ਹਾਂ, ਤੇ ਉਹ ਅੱਜ ਮੈਂ ਇਸੇ ਲਈ ਖਾਸ ਕਰਕੇ ਮੈਂ ਨਾ ਸੁਖਦੇਵ ਰਾਮ ਸੁੱਖੀ ਜੀ ਦੀ ਇੱਕ ਕਿਤਾਬ ਪੜ੍ਹੀ ਸੀ ਕਿ ਕਿਹੜੀ ਮਿੱਟੀ ਦੀਆਂ ਬਣੀਆਂ ਨੇ ਇਹ ਮਹਾਨ ਵੀਰਾਂਗਣਾ, ਮਤਲਬ ਜਿਹੜੀਆਂ ਯੋਧਾ ਇਸਤਰੀਆਂ ਵੀ ਜਿਨ੍ਹਾਂ ਨੇ ਇੰਨਾ ਕੁਝ ਸਹਿਆ, ਇੰਨਾ ਕੁਝ ਕੀਤਾ। ਤੇ ਅੱਜ ਵਿਦਿਆਵਤੀ ਜੀ ਦੀ ਗੱਲ ਕਰਦੇ ਹਾਂ। ਤੇ ਮਾਤਾ ਵਿਦਿਆਵਤੀ ਜੀ, ਜਿਹਨਾਂ ਨੂੰ ਪੰਜਾਬ ਮਾਤਾ ਵੀ ਕਿਹਾ ਜਾਂਦਾ, ਇਹਨਾਂ ਦਾ ਜਨਮ ਜਿਹੜਾ ਹੋਇਆ ਸੀ 1887 ਦੇ ਵਿੱਚ ਨਾ, ਨਵਾਂ ਸ਼ਹਿਰ ਦੇ ਲਾਗੇ ਇੱਕ ਪਿੰਡ ਹੈ ਮੋਰਾਂਵਾਲੀ।
ਹਾਂਜੀ, ਅੱਛਾ ਜੀ।
ਹਾਂ, ਉੱਥੇ ਹੋਇਆ ਸੀ। ਤੇ ਇਸ ਪਿੰਡ ਦੇ ਵਿੱਚ ਇਹ ਜਨਮ ਲਿਆ ਇਹਨਾਂ ਨੇ। ਤੇ ਇਹਨਾਂ ਦੀ ਜਿਹੜੀ 11 ਸਾਲ ਦੀ ਉਮਰ 'ਚ ਨਾ, ਕਿ ਉਦੋਂ ਕੀ ਪੰਜਾਬ 'ਚ ਉਹਨਾਂ ਜ਼ਮਾਨਿਆਂ ਦੇ ਵਿੱਚ ਕੁੜੀਆਂ ਦਾ ਛੋਟੀ ਉਮਰ 'ਚ ਵਿਆਹ
ਹਾਂਜੀ ਹਾਂਜੀ ਹਾਂ, ਉਦੋਂ ਛੇਤੀ ਵਿਆਹ ਕਰ ਦਿੰਦੇ ਸੀ।
ਤੇ ਇਹਨਾਂ ਦਾ ਵਿਆਹ ਵੀ ਨਾ ਖਟਕੜ ਕਲਾਂ ਦੇ ਸਰਦਾਰ ਅਰਜਨ ਸਿੰਘ ਜੀ ਦੇ ਪੁੱਤਰ ਕਿਸ਼ਨ ਸਿੰਘ ਜੀ ਦੇ ਨਾਲ ਕਰ ਦਿੱਤਾ।
ਅੱਛਾ ਜੀ।
ਤੇ ਕਿਸ਼ਨ ਸਿੰਘ ਜੀ ਜਿਹੜੇ ਸੀ ਨਾ, ਇਹ ਸਾਰਾ ਪਰਿਵਾਰ ਕੱਟੜ ਆਰਿਆ ਸਮਾਜੀ ਪਰਿਵਾਰ ਸੀ। ਮਤਲਬ ਇਹਨਾਂ ਦਾ ਵਿਆਹ ਜਿਹੜਾ ਨਾ ਮਤਲਬ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਰਸਮਾਂ ਮੁਤਾਬਕ ਨਹੀਂ ਹੋਇਆ ਤੇ ਸਿੱਖੀ ਰਸਮਾਂ ਮੁਤਾਬਕ ਨਹੀਂ ਹੋਇਆ, ਇਹਨਾਂ ਦਾ ਵਿਆਹ ਹੋਇਆ ਆਰਿਆ ਸਮਾਜੀ ਰਸਮਾਂ ਮੁਤਾਬਕ।
ਅੱਛਾ, ਉਹ ਕਿਵੇਂ ਹੋਇਆ ਜੀ? ਅੱਛਾ।
ਤੇ ਕਹਿੰਦੇ ਵੀ ਉਸ ਵੇਲੇ ਦਾ ਵਾਕਿਆ ਲਿਖਿਆ ਉਹਨਾਂ ਨੇ ਕਿ ਜਦੋਂ ਪੰਡਿਤ ਜੀ ਮਤਲਬ ਮੰਤਰ ਉਚਾਰਨ ਕਰ ਰਹੇ ਸੀ ਤੇ ਕਿਸ਼ਨ ਸਿੰਘ ਜੀ ਵੀ ਨਾਲ ਨਾਲ ਉਹੀ ਮੰਤਰ ਉਚਾਰ ਰਹੇ ਸੀ। ਤੇ ਕਹਿੰਦੇ ਕਿ ਵਿਆਹ ਤੋਂ ਬਾਅਦ ਕਿਸ਼ਨ ਸਿੰਘ ਜੀ ਨੇ ਨਾ ਉਹ ਉਸ ਵਿਆਹ ਦੇ ਮੌਕੇ ਤੇ ਹੀ, ਕਦੀ ਇਹ ਸੁਣਿਆ ਨਹੀਂ ਹੋਣਾ, ਛੂਆ ਛੂਤ ਦੇ ਖਿਲਾਫ, ਕਿਉਂਕਿ ਉਦੋਂ ਲੋਕਾਂ ਦੇ ਵਿੱਚ ਜਾਤ ਪਾਤ ਛੂਆ ਛੂਤ ਬਹੁਤ ਹੁੰਦੀ ਸੀ, ਉਹਦੇ ਖਿਲਾਫ ਵਿਆਹ ਦੇ ਮੌਕੇ ਤੇ ਹੀ ਲੈਕਚਰ ਵੀ ਮਤਲਬ ਉੱਥੇ ਦਿੱਤਾ ਤੇ ਜਿਹਦੀ ਪਿੰਡ 'ਚ ਬਹੁਤ ਚਰਚਾ ਵੀ ਹੋਈ। ਫਿਰ ਇਹਨਾਂ ਦੇ ਸਹੁਰਾ ਸਾਹਿਬ ਅਰਜਨ ਸਿੰਘ ਜੀ, ਉਹਨਾਂ ਨੇ ਇਹਨਾਂ ਦਾ ਐਕਚੁਅਲੀ ਪਹਿਲਾ ਨਾਂ ਸੀ ਇੰਦਰ ਕੌਰ, ਜਿਹੜਾ ਮਾਪਿਆਂ ਦਾ ਨਾਂ ਸੀ।
ਹਾਂਜੀ, ਅੱਛਾ ਜੀ, ਅੱਛਾ ਦੀ ਵਿਦਿਆਵਤੀ ਜੀ।
ਵਿਦਿਆਵਤੀ ਜੀ ਦਾ। ਇਹਨਾਂ ਦਾ ਅਸਲੀ ਨਾਂ ਨਹੀਂ ਹੈ, ਇਹ ਸਹੁਰੇ ਘਰ ਦਾ ਨਾਂ। ਫਿਰ ਅਰਜਨ ਸਿੰਘ ਜੀ ਨੇ ਇਹਨਾਂ ਦਾ ਨਾਂ ਜਿਹੜਾ ਨਾ ਬਦਲ ਕੇ ਵਿਦਿਆਵਤੀ ਰੱਖਤਾ ਇੰਦਰ ਕੌਰ ਤੋਂ।
ਅੱਛਾ, ਵਿਦਿਆਵਤੀ ਦੇਵੀ ਜੀ, ਹੈ ਨਾ?
ਹਾਂ, ਵਿਦਿਆਵਤੀ ਜੀ।
ਅੱਛਾ, ਵਿਦਿਆਵਤੀ ਜੀ, ਠੀਕ ਹੈ।
ਤੇ ਇਹਨਾਂ ਨੂੰ ਐਕਚੁਅਲੀ ਸਹੁਰਾ ਸਾਹਿਬ ਥੋੜ੍ਹੇ ਜਿਹੇ ਅਗਾਂਹ ਵਧੂ ਖਿਆਲਾਂ ਦੇ ਵੀ ਸੀ।
ਹਾਂਜੀ।
ਤੇ ਉਹਨਾਂ ਨੇ ਉਹ ਚਾਹੁੰਦੇ ਸੀ ਵੀ ਮੇਰੀ ਜਿਹੜੀ ਨੂੰਹ ਆ ਨਾ, ਮੇਰੀ ਬਹੂ ਆ ਜਿਹੜੀ ਆ, ਉਹ ਪੜ੍ਹੇ ਲਿਖੇ ਅੱਗੇ ਤੇ ਕਿਸੇ ਹੋਸਟਲ 'ਚ ਵੀ ਜਾਂ ਪੜ੍ਹਨ ਜਾਵੇ ਜਾਂ ਜਿਸ ਤਰ੍ਹਾਂ ਉੱਚੀ ਵਿੱਦਿਆ ਲਈ ਮਤਲਬ ਪੜ੍ਹੇ।
ਅੱਛਾ ਜੀ।
ਪਰ ਅਚਾਨਕ ਹੀ ਹੋਇਆ ਵੀ ਪਰਿਵਾਰ ਤੇ ਕੋਈ ਮਤਲਬ ਇਹੋ ਜਿਹੀ ਕੋਈ ਆ ਗਈ ਮੌਕਾ, ਵਾਕਿਆ, ਹਾਲਾਤ ਆ ਗਏ, ਇਹਨਾਂ ਨੂੰ ਖਟਕੜ ਕਲਾਂ ਛੱਡ ਕੇ ਤੇ ਲਾਇਲਪੁਰ ਸਨ 1900 ਦੇ ਵਿੱਚ ਜਾਣਾ ਪੈ ਗਿਆ।
ਅੱਛਾ।
ਉਹ ਲਾਇਲਪੁਰ ਆ ਗਏ ਤੇ ਕਿਉਂਕਿ ਉਦੋਂ ਮੌਕਾ ਮਾਲ ਜ਼ਮੀਨਾਂ ਦੇ ਵੀ ਕਾਰਨ ਸੀ। ਤੇ ਹੁਣ ਇਹ ਸਾਰਾ ਪਰਿਵਾਰ ਨਾ ਸ਼ੁਰੂ ਤੋਂ ਹੀ ਦੇਸ਼ ਭਗਤੀ ਦੀ ਲਹਿਰ ਨਾਲ ਜੁੜਿਆ ਹੋਇਆ ਸੀ ਤੇ ਘਰ 'ਚ ਦੇਸ਼ ਭਗਤਾਂ ਦਾ, ਸੁਤੰਤਰਤਾ ਸੈਨਾਨੀਆਂ ਦਾ ਆਉਣਾ ਜਾਣਾ ਸੀ।
ਹਾਂਜੀ।
ਤੇ ਹੁਣ ਘਰ ਦੇ ਵਿੱਚ ਪਹਿਲਾਂ ਇਹਨਾਂ ਦੇ bhagat singh ਜੀ ਦੇ ਚਾਚਾ ਜੀ, ਉਹ ਜੇ ਮਤਲਬ ਅਜੀਤ ਸਿੰਘ ਜੀ, ਉਹ ਪਹਿਲਾਂ ਹੀ ਇਸ ਲਹਿਰ ਨਾਲ ਜੁੜੇ ਹੋਏ ਸੀ ਤੇ ਉਹ ਘਰ ਘੱਟ ਹੀ ਰਹਿੰਦੇ ਸੀ, ਬਾਹਰ ਇੱਧਰ ਉੱਧਰ ਰਹਿੰਦੇ ਸੀ।
ਹਾਂਜੀ। ਹਾਂਜੀ।
ਤੇ ਸਵਰਨ ਸਿੰਘ ਜੀ ਜਿਹੜੇ ਸੀ, ਉਹ ਪਹਿਲਾਂ ਕੈਦ ਸੀ, ਜੇਲ੍ਹ 'ਚ ਸੀ ਇਸੇ ਸੁਤੰਤਰਤਾ ਸੰਗਰਾਮ ਦੇ ਚੱਕਰ 'ਚ ਹੀ। ਤੇ ਕਿਸ਼ਨ ਸਿੰਘ ਜੀ ਨੂੰ ਵੀ ਰਾਜਨੀਤਿਕ ਜਲਸਿਆਂ ਜਲੂਸਾਂ ਦਾ ਭਾਸ਼ਣ ਦੇਣ ਦਾ ਸ਼ੌਂਕ ਸੀ।
ਅੱਛਾ। ਹਾਂਜੀ।
ਤੇ ਹੁਣ ਇਹਦੇ ਪਿੱਛੋਂ ਰਹਿ ਜਾਂਦੀਆਂ ਸੀ ਇਹਨਾਂ ਦੀਆਂ ਔਰਤਾਂ। ਤੇ ਹੁਣ ਜਿੰਨੇ ਵੀ ਦੇਸ਼ ਭਗਤ ਆਉਣੇ, ਸਾਰਾ ਜਿੰਮਾ ਇਹਨਾਂ ਦੇ ਮਾਤਾ ਵਿਦਿਆਵਤੀ ਜੀ ਤੇ ਮਾਤਾ ਹਰਨਾਮ ਕੌਰ ਤੇ ਮਾਤਾ ਹੁਕਮ ਕੌਰ, ਇਹਨਾਂ ਦੇ ਸਾਰੇ, ਹਾਂ, bhagat singh ਦੀਆਂ ਚਾਚੀਆਂ ਤਾਈਆਂ ਤੇ ਇਹਨਾਂ ਤੇ ਆ ਜਾਂਦਾ ਸੀ।
ਅੱਛਾ, ਇਹਨਾਂ 'ਤੇ, ਹਾਂਜੀ।
ਤੇ ਇਹ ਫਿਰ ਉਸੇ ਦੌਰਾਨ ਇਹਨਾਂ ਨੂੰ ਮਤਲਬ ਪੜ੍ਹ ਤੇ ਨਹੀਂ ਸਕੇ, ਪਰ ਇਹਨਾਂ ਨੂੰ ਪ੍ਰਾਚੀਨ ਸਾਖੀਆਂ ਪੜ੍ਹਨ ਦਾ ਸ਼ੌਂਕ ਪੈ ਗਿਆ ਘਰੇ ਹੀ, ਜਿੰਨਾ ਕਿ ਪੜ੍ਹੇ ਹੀ ਜਾਣਦੇ ਸੀ।
ਹਾਂਜੀ।
ਤੇ ਉਹਦੇ ਨਾਲ ਇਹਨਾਂ ਦੇ ਗਿਆਨ ਦਾ ਜਿਹੜਾ ਖਜ਼ਾਨਾ ਸੀ ਦਿਮਾਗ ਦੇ ਵਿੱਚ ਭਰਦਾ ਗਿਆ।
ਹਾਂਜੀ।
ਤੇ ਉੱਤੋਂ ਕੁਝ ਦੇਸ਼ ਭਗਤ ਜਦੋਂ ਘਰ ਆਉਂਦੇ ਸੀ ਤੇ ਉਹ ਵੀ ਮਾਹੌਲ ਮਤਲਬ ਸਾਰਾ ਉਹਨਾਂ ਦੀਆਂ ਗੱਲਾਂ ਸੁਣਨੀਆਂ, ਉਹਨਾਂ ਲਈ ਖਾਣਾ ਬਣਾਉਣਾ, ਤੇ ਇਹ ਉੱਧਰ ਰੁਝਾਨ ਵੀ ਔਰਤਾਂ ਵਿਚਾਰੀਆਂ ਨੂੰ ਇਹ ਸਭ ਕੁਝ ਕਰਨਾ ਪੈਂਦਾ ਸੀ।
ਪੈਂਦਾ ਸੀ, ਹਾਂਜੀ।
ਤੇ ਫਿਰ 1905 ਦੇ ਵਿੱਚ ਨਾ ਮਾਤਾ ਵਿਦਿਆਵਤੀ ਜੀ ਦੀ ਕੁੱਖੋਂ bhagat singh ਜੀ ਦੇ ਸਭ ਤੋਂ ਵੱਡੇ ਭਰਾ ਜਗਤ ਸਿੰਘ ਦਾ ਜਨਮ ਹੋਇਆ। ਤੇ 1907 ਦੇ ਵਿੱਚ bhagat singh ਜੀ ਦਾ ਜਨਮ ਹੋਇਆ।
ਅੱਛਾ ਜੀ।
ਤੇ bhagat singh ਜੀ ਦਾ ਜਨਮ ਹੋਇਆ, ਉੱਧਰੋਂ ਚਾਚਾ ਅਜੀਤ ਸਿੰਘ ਜੀ ਬਾਹਰ ਸੀ।
ਹਾਂਜੀ।
ਤੇ 1910 ਦੇ ਵਿੱਚ ਸਵਰਨ ਸਿੰਘ ਜੀ ਦੇ ਮਤਲਬ ਕਿਉਂਕਿ ਉਹ ਜੇਲ੍ਹ 'ਚ ਸਨ, ਤੇ ਜੇਲ੍ਹ ਤੋਂ ਮਤਲਬ ਉਹਨਾਂ ਦੀ ਇਸੇ ਹੀ ਸੰਗਰਾਮ ਦੇ ਵਿੱਚ ਹੀ ਉਹ ਸਵਰਗ ਸਿਧਾਰ ਗਏ, ਦੇਸ਼ ਲਈ ਕੁਰਬਾਨੀ ਦੇ ਗਏ।
ਹਾਂਜੀ। ਅੱਛਾ ਜੀ।
ਤੇ ਉਹਨਾਂ ਦਾ ਪਰਿਵਾਰ ਤੇ ਬਹੁਤ ਵੱਡਾ ਸਦਮਾ ਲੱਗਾ, ਸਾਰਾ ਪਰਿਵਾਰ ਟੁੱਟ ਗਿਆ ਵੀ ਉਮਰ ਮਸਾਂ 23 ਸਾਲ ਸੀ ਉਹਨਾਂ ਦੀ।
ਹਾਂਜੀ। ਅੱਛਾ।
ਤੇ 23 ਸਾਲ ਦੀ ਉਮਰ 'ਚ ਹੀ ਉਹ ਸ਼ਹਾਦਤ ਪ੍ਰਾਪਤ ਕਰ ਗਏ। ਤੇ ਉਸ ਤੋਂ ਬਾਅਦ ਫਿਰ 1910 ਦੇ ਵਿੱਚ ਮਤਲਬ ਇਹਨਾਂ ਦੇ ਘਰੇ ਭੈਣ ਅਮਰ ਕੌਰ ਨੇ ਜਨਮ ਲਿਆ।
ਅੱਛਾ ਜੀ।
ਤੇ ਫਿਰ ਕੁਲਬੀਰ ਜੀ, ਕੁਲਤਾਰ ਜੀ, ਰਣਬੀਰ ਜੀ, ਸ਼ਕੁੰਤਲਾ ਜੀ ਤੇ ਰਜਿੰਦਰ ਸਿੰਘ, ਤੇ ਇਹ ਸਾਰੇ ਭੈਣਾਂ ਭਰਾਵਾਂ ਨੇ ਬਾਅਦ ਚ ਜਨਮ ਲਿਆ।
ਅੱਛਾ ਜੀ। ਅੱਛਾ ਜੀ।
ਤੇ ਕੁਦਰਤੀ ਰੱਬ ਦੀ ਹੋਣੀ ਵੇਖੋ ਵੀ ਇੱਕ ਹੋਰ ਕੁਦਰਤੀ ਆਫਤ ਆ ਗਈ ਵੀ 1915 ਦੇ ਵਿੱਚ ਅਜੇ 10 ਸਾਲ ਦੀ ਉਮਰ ਸੀ ਵੀ ਸਭ ਤੋਂ ਵੱਡੇ ਭਰਾ bhagat singh ਜੀ ਦੇ ਜਗਤ ਸਿੰਘ, ਉਹ ਵੀ ਵਿਚਾਰੇ ਚੱਲ ਵਸੇ। ਹੁਣ ਇੱਕ ਮਾਤਾ ਵਿਦਿਆਵਤੀ ਤੇ ਇਹ ਸਾਰਾ ਕੁਝ ਜਨਾਨੀਆਂ ਤੇ ਸਹਿਣਾ ਪੈ ਗਿਆ ਵੀ ਇੱਕਦਮ ਮੌਤਾਂ ਹੋ ਗਈਆਂ।
ਅੱਛਾ ਜੀ। ਹਾਂਜੀ।
ਉਧਰੋਂ ਅਜੀਤ ਸਿੰਘ ਵਿਦੇਸ਼ਾਂ 'ਚ ਸੀ, ਉਹਨਾਂ ਦਾ ਕੋਈ ਅਤਾ ਪਤਾ ਨਹੀਂ ਸੀ। bhagat singh ਵੀ ਕਿਉਂਕਿ ਇਸ ਲਹਿਰ ਨਾਲ ਜੁੜ ਚੁੱਕੇ ਸੀ, ਉਹਨਾਂ ਤੇ ਜਲਿਆਂਵਾਲੇ ਬਾਗ ਦੀ ਜਿਹੜੀ ਸਾਕਾ ਹੋਇਆ ਸੀ ਉਹਦਾ ਬਹੁਤ ਅਸਰ ਹੋਇਆ ਸੀ, ਤੇ ਉਹ ਕਿਉਂਕਿ ਪਹਿਲਾਂ ਪੁਰਖੇ ਜੁੜੇ ਹੋਏ ਸੀ, ਵੱਡੇ ਪਿਤਾ ਚਾਚੇ ਜੁੜੇ ਹੋਏ ਸੀ, ਇਸ ਕਰਕੇ ਉਹ ਵੀ ਇਸ ਲਹਿਰ ਨਾਲ ਜੁੜੇ ਸੀ ਤੇ ਉਹ ਬਾਹਰ ਹੀ ਸਨ, ਉਹਨਾਂ ਦਾ ਕੋਈ ਅਤਾ ਪਤਾ ਨਹੀਂ ਸੀ।
ਹਾਂਜੀ। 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 ਅੱਛਾ।
ਫਿਰ ਪਤਾ ਕੀ ਹੋਇਆ, ਜਦੋਂ ਸਾਂਡਰਸ ਦਾ ਕਤਲ ਹੋਇਆ, ਸਾਂਡਰਸ ਕਤਲ ਤੋਂ ਬਾਅਦ ਨਾ ਬੀਕੇ ਦੱਤ ਹੋਰਾਂ ਨੇ ਤੇ bhagat singh ਹੋਰਾਂ ਨੇ ਲਾਹੌਰ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ, ਜਿਹੜਾ ਫੋਕਾ ਬੰਬ ਸੀ, ਸਿਰਫ ਆਵਾਜ਼ ਵਾਲਾ ਸੀ, ਬੋਲੇ ਕੰਨਾਂ ਨੂੰ ਸੁਣਾਉਣ ਲਈ।
ਹਾਂਜੀ। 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 ਅੱਛਾ ਅੱਛਾ, ਵੈਸੇ ਹੀ ਖਾਲੀ ਸੀ।
ਹਾਂ, ਉਹ ਉਹਨਾਂ ਨੇ ਆਪ ਹੀ ਗ੍ਰਿਫਤਾਰੀ ਦੇਣੀ ਸੀ ਵੀ ਤੁਹਾਡੇ ਅਸੀਂ ਬੋਲੇ ਕੰਨਾਂ ਨੂੰ ਜਗਾਉਣ ਲਈ ਵੀ ਤੁਸੀਂ ਇੰਨਾ ਅਨਿਆਏ ਕਰ ਰਹੇ ਹੋ ਸਾਡੇ ਹਿੰਦੁਸਤਾਨੀਆਂ ਦੇ ਖਿਲਾਫ। ਉਦੋਂ ਮਾਤਾ ਜੀ ਨੂੰ ਜਦੋਂ ਗ੍ਰਿਫਤਾਰ ਹੋਏ, ਉਦੋਂ ਮਾਤਾ ਜੀ ਨੂੰ ਖਬਰ ਹੋਈ ਵੀ ਮੇਰਾ bhagat singh ਇੱਥੇ ਆ।
ਹਾਂਜੀ।
ਉਸੇ ਚੱਕਰ ਦੇ ਵਿੱਚ bhagat singh ਜੀ ਨੂੰ ਫਿਰ ਲਾਹੌਰ ਦੇ ਵਿੱਚ ਜੇਲ੍ਹ ਦੇ ਵਿੱਚ ਕੈਦ ਹੋ ਗਈ।
ਅੱਛਾ। ਹਾਂਜੀ।
ਲਾਹੌਰ ਜੇਲ੍ਹ ਦੇ ਵਿੱਚ ਕਿਉਂਕਿ ਸਾਰੇ ਕੇਸ ਦੀ ਪੈਰਵਾਈ ਸੀ, ਸਰਦਾਰ ਕਿਸ਼ਨ ਸਿੰਘ ਨੇ, ਉਹਨਾਂ ਦੇ ਪਿਤਾ ਜੀ ਨੇ ਪੈਰਵਾਈ ਕਰਨੀ ਸੀ।
ਹਾਂਜੀ।
ਪੈਰਵਾਈ ਕੀਤੀ, ਚਲੋ ਜਿੰਨਾ ਕੁ ਇਨਸਾਫ ਮਿਲਦਾ ਸੀ, ਨਹੀਂ ਮਿਲਦਾ ਸੀ। ਇਸੇ ਦੌਰਾਨ ਜੇਲ੍ਹ ਦੇ ਵਿੱਚ ਹੀ ਨਾ ਮਾਤਾ ਜੀ ਨੂੰ ਮੁਲਾਕਾਤ ਲਈ ਵੀ ਜਾਣਾ ਪੈਂਦਾ ਸੀ, ਤੇ ਕਦੀ ਕਦੀ ਜਾਂਦੇ ਸੀ ਮਾਤਾ ਜੀ, ਕਿਉਂਕਿ ਥੋੜ੍ਹੇ ਜਿਹਾ ਅਗਾਂਹ ਵਧੂ ਤੇ ਸੀ ਉਦੋਂ।
ਹਾਂਜੀ।
ਵੈਸੇ ਤਾਂ ਜਨਾਨੀਆਂ ਨੂੰ ਘੱਟ ਹੀ ਬਾਹਰ ਨਿਕਲਣ ਦਿੰਦੇ ਸੀ, ਪਰ ਕਿਉਂਕਿ ਕ੍ਰਾਂਤੀਕਾਰੀ ਸਨ ਸਾਰੇ, ਤੇ ਮਾਤਾ ਜੀ ਜਦੋਂ ਜੇਲ੍ਹ ਮੁਲਾਕਾਤ ਜਾਂਦੇ ਆ ਨਾ, ਤੇ ਤੁਹਾਨੂੰ ਪਤਾ ਮਾਂ ਤੇ ਮਾਂ ਹੀ ਹੁੰਦੀ ਆ, ਮਾਂ ਦਾ ਦਿਲ ਤੇ ਮਾਂ ਦਾ ਹੀ ਹੁੰਦਾ।
ਹਾਂਜੀ। ਹਾਂਜੀ।
ਤੇ ਉਹ ਨਾ ਅੰਦਰੋਂ ਮਾਂ ਨੂੰ ਇਹ ਆ ਕਿ ਮੈਂ ਪੁੱਤ ਦਾ ਦਿਲ ਵੀ ਨਹੀਂ ਡੋਲਣ ਦੇਣਾ, ਉਹਦਾ ਹੌਸਲਾ ਨਹੀਂ ਟੁੱਟਣ ਦੇਣਾ, ਵੀ ਚਲੋ ਹੁਣ ਕਿਉਂਕਿ ਸਾਰਾ ਪਰਿਵਾਰ ਇਸ ਲਹਿਰ ਨਾਲ ਜੁੜਿਆ ਹੋਇਆ, ਕ੍ਰਾਂਤੀਕਾਰੀ ਲਹਿਰ ਨਾਲ, ਤੇ ਪੁੱਤ ਦਾ ਮੈਂ ਹੌਸਲਾ ਵਧਾਉਣਾ ਤੇ ਆਪਣੇ ਵੀ ਮੈਂ ਅੱਥਰੂ ਕੰਟਰੋਲ ਕਰਨੇ ਆ ਵੀ ਮੈਂ ਰੋਣਾ ਨਹੀਂ ਆ।
ਹਾਂਜੀ। ਇਸ ਲਹਿਰ 'ਚ ਜੁੜ, ਹਾਂਜੀ। ਹਾਂਜੀ।
ਤੇ ਇੱਕ ਮੁਲਾਕਾਤ ਹੈ ਜਦੋਂ ਪਤਾ ਲੱਗਦਾ ਕਿ ਇਹਨਾਂ ਦੀ ਹੁਣ ਫਾਂਸੀ ਤੈਅ ਆ, ਤੇ bhagat singh, rajguru ਤੇ ਸੁਖਦੇਵ ਜੀ ਦੀ।
ਹਾਂਜੀ।
ਤੇ ਮੁਲਾਕਾਤ ਤੋਂ ਇੱਕ ਦੋ ਦਿਨ ਪਹਿਲਾਂ ਦੀ ਗੱਲ ਹੈ ਕਿ bhagat singh ਆਪਣੀ ਕਿਤਾਬ ਪੜ੍ਹ ਰਹੇ ਸੀ, ਤੇ ਉਹਨਾਂ ਨੂੰ ਕਿਤਾਬਾਂ ਪੜ੍ਹਨ ਦਾ ਸ਼ੌਂਕ ਸੀ।
ਹਾਂਜੀ।
bhagat singh ਨੇ ਮਤਲਬ ਅਖੀਰਲੇ ਜੇਲ੍ਹ ਦੇ 3 ਸਾਲਾਂ ਦੇ ਵਿੱਚ ਕੋਈ 80 ਕੁ ਦੇ ਕਰੀਬ ਕਿਤਾਬਾਂ ਪੜ੍ਹ ਲਈਆਂ ਸੀ।
ਅੱਛਾ।
ਪੜ੍ਹੀਆਂ ਨਹੀਂ ਸੀ, ਮਤਲਬ ਪੀਤੀਆਂ ਸੀ। ਸਾਡੇ ਵਰਗੇ ਤਾਂ ਪੜ੍ਹ ਕੇ ਛੱਡ ਜਾਂਦੇ, ਮੁੜ ਕੇ ਮਹੀਨੇ ਬਾਅਦ ਭੁੱਲ ਜਾਂਦੇ।
ਹਾਂਜੀ।
ਉਹਨਾਂ ਨੂੰ ਇੱਕ ਇੱਕ ਚੀਜ਼ ਯਾਦ ਸੀ। ਤੇ ਸ਼ਾਇਦ ਆਖਰੀ ਵੇਲੇ ਉਹ ਲੈਨਿਨ ਜੀ ਦੀ ਕਿਤਾਬ ਪੜ੍ਹ ਰਹੇ ਸੀ ਤੇ ਪਤਾ ਲੱਗਾ, ਉਹਨੇ ਆ ਕੇ ਦਰੋਗੇ ਨੇ ਦੱਸਿਆ ਕਿ ਤੁਹਾਡੇ ਮਾਤਾ ਜੀ ਮਿਲਣ ਆਏ।
ਹਾਂਜੀ।
ਤੇ ਮਾਂ ਨੂੰ ਕਿੰਨੇ ਦਿਨ ਬਾਅਦ ਮਿਲ ਰਹੇ ਸੀ। ਤੇ ਇਹਦਾ ਨਾ ਬੜਾ ਨਾਟਕੀ ਰੂਪ ਦਿੱਤਾ ਦਵਿੰਦਰ ਸਿੰਘ ਦਮਨ ਜੀ ਨੇ ਆਪਣੇ ਨਾਟਕ ਛਿਪਣ ਤੋਂ ਪਹਿਲਾਂ ਦੇ ਵਿੱਚ। ਤੇ ਮੇਰੇ ਕੋਲ ਜ਼ਿਕਰ ਰਿਹਾ ਨਹੀਂ ਜਾਣਾ। ਤੇ ਜਦੋਂ ਮਾਤਾ ਜੀ ਅੰਦਰ ਆਉਂਦੇ ਨੇ ਕਾਲ ਕੋਠੜੀ ਦੇ ਵਿੱਚ ਉੱਥੇ, ਤੇ ਉਹ ਜਿਹੜੇ ਵੀ ਸੈੱਲ 'ਚ ਬਾਹਰ ਮਿਲਣ ਆਉਂਦੇ ਆ, ਤੇ ਮਾਤਾ ਵੇਖਦੇ ਨੇ। ਹੁਣ ਮਾਤਾ ਮਨ 'ਚ ਸੋਚਦੀ ਆ ਵੀ ਵਿਦਿਆਵਤੀ ਮਾਂ, ਵੀ ਮੈਂ ਪੁੱਤ ਦਾ ਹੌਸਲਾ ਵਧਾਉਣਾ, ਹੌਸਲਾ ਡਿੱਗੇ ਨਾ।
ਹੌਸਲਾ ਵਧਾਉਣਾ, ਹਾਂਜੀ।
ਤੇ ਮਾਤਾ ਉਹਨੂੰ ਪਿਆਰ 'ਚ ਤਾਅਨਾ ਮਾਰਦੀ ਆ, ਕਹਿੰਦੇ, ਬਸੰਤੀ ਚੋਲੇ ਦਾ ਗੀਤ ਗਾਉਣ ਵਾਲਿਆਂ ਨੂੰ ਇਹ ਕਾਲ ਕੋਠੜੀਆਂ ਨਹੀਂ ਸੋਭਦੀਆਂ। ਉਹ ਤੇ ਤਲਵਾਰ ਫੜ ਕੇ ਜੰਗ ਦੇ ਮੈਦਾਨਾਂ 'ਚ ਲੜਿਆ ਕਰਦੇ ਨੇ, ਤੇ ਤੂੰ ਕਾਲ ਕੋਠੜੀ 'ਚ ਬੈਠਾ ਹੈ। ਭਗਤ ਸਿੰਘ ਜੀ ਅੱਗੋਂ ਬੜੇ ਪਿਆਰ ਨਾਲ ਕਹਿੰਦੇ ਨੇ, ਪਤਾ ਮਾਤਾ ਆਈ ਹੈ।
ਹਾਂਜੀ।
ਕਹਿੰਦੇ, ਮਾਂ, ਮੈਂ ਆਪਣੇ ਹਿੱਸੇ ਦੀ ਲੜਾਈ ਲੜ ਚੁੱਕਾ ਹਾਂ।
ਹਾਂਜੀ।
ਮਾਤਾ ਹੌਸਲਾ ਥੋੜ੍ਹਾ ਜਿਹਾ ਢਿੱਲਾ ਕਰ ਦਿੰਦੀ ਹੈ, ਥੋੜ੍ਹਾ ਜਿਹਾ ਰਿਹਾ ਨਹੀਂ ਨਾ ਜਾਂਦਾ, ਮਾਂ ਤੇ ਹਾਂ, ਤੇ ਫਿਰ ਨਾ ਉਹ ਕਹਿੰਦੀ, ਮਾਂ, ਤੂੰ ਕਿਉਂ ਹੌਸਲਾ ਹਾਰਦੀ ਆ?
ਮਾਂ ਤਾਂ ਮਾਂ ਹੀ ਹੁੰਦੀ ਹੈ, ਹਾਂਜੀ।
ਤੂੰ ਤੇ ਸੰਭਲ। ਹੈਂ?
ਹਾਂਜੀ।
ਉਹ ਕਹਿੰਦੀ ਕਿ ਤੂੰ ਕਾਲ ਕੋਠੜੀ 'ਚ ਕਿਉਂ ਬੈਠਾ ਤੂੰ, ਤੈਨੂੰ ਤਾਂ ਬਾਹਰ ਹੋਣਾ ਚਾਹੀਦਾ ਸੀ। ਉਹ ਕਹਿੰਦਾ, ਮਾਂ, ਤੂੰ ਇਹਨਾਂ ਹੱਥਾਂ ਨਾਲ ਚਾਚਾ ਅਜੀਤ ਸਿੰਘ ਨੂੰ ਤੋਰਿਆ। ਹਾਂਜੀ। ਕਈ ਵਾਰ ਪਿਤਾ ਜੀ ਕਿਸ਼ਨ ਸਿੰਘ ਨੂੰ ਤੂੰ ਮੌਤ ਦੇ ਮੂੰਹ 'ਚ ਭੇਜਿਆ। ਚਾਚਾ ਸਵਰਨ ਸਿੰਘ ਦੀ ਲਾਸ਼ ਤੂੰ ਆਪਣੇ ਇਹਨਾਂ ਹੱਥਾਂ ਨਾਲ ਸੰਭਾਲੀ, ਮੇਰੇ ਵਾਰੀ ਜਿਗਰਾ ਕਿਉਂ ਛੋਟਾ ਕਰਦੀ ਏਂ? ਤੂੰ ਸ਼ੇਰ ਪੁੱਤ ਦੀ ਮਾਂ ਐ।
ਹਾਂਜੀ।
ਸ਼ੀਂਹਣੀ ਵਾਂਗ ਬੁੱਕ। ਤੇ ਮਾਤਾ ਵਿਦਿਆਵਤੀ ਅੱਗੋਂ ਕਹਿੰਦੇ, ਮੈਨੂੰ ਆਖਦਾ ਸ਼ੀਂਹਣੀਆਂ ਵਾਂਗ ਬੁੱਕਾਂ, ਆਪ ਬਹਿ ਗਿਓ ਪੀਹਣ ਚੱਕੀਆਂ ਵੇ।
ਹਾਂਜੀ।
ਕਿੱਥੋਂ ਸੁੱਝਿਆ ਸਹਿਮ ਸਿਆਸਤਾਂ ਦਾ, ਜੇਲ੍ਹਾਂ ਵਿੱਚ ਬਗਾਵਤਾਂ ਡੱਕੀਆਂ ਵੇ। ਅੱਜ ਲੋੜ ਸੀ ਚੋਰ ਨੂੰ ਚੁੱਕਣੇ ਦੀ, ਤਰਲੇ ਮਾਰ ਕੇ ਖਲਕਤਾਂ ਅੱਕੀਆਂ ਵੇ। ਇੱਕ ਵਾਰ ਤੂੰ ਜੇਲ੍ਹ ਤੋਂ ਬਾਹਰ ਆਵੇਂ, ਗੋਰੇ ਵਾਲੀਆਂ ਉੱਡਣੀਆਂ ਫੱਕੀਆਂ ਵੇ। ਕਹਿੰਦੀ, ਪਰ ਤੇਰੇ ਵਾਰੀ ਮੇਰਾ ਸਬਰ ਡੋਲ ਜਾਂਦਾ ਹੈ, ਅੱਜ ਮੇਰੇ ਕੋਲ ਰਿਹਾ ਨਹੀਂ ਜਾਂਦਾ। ਉਹ ਕਹਿੰਦਾ, ਮਾਂ, ਸ਼ੇਰ ਪੁੱਤ ਦੀ ਮਾਂ ਹੈ, ਤੂੰ ਸ਼ੇਰ ਪੁੱਤ ਬਣ ਕੇ ਰਹਿ। ਤੇ ਉਹ ਵਿਚਾਰੀ ਦੀ ਮੁਲਾਕਾਤ ਸੀ ਇਸ ਤਰ੍ਹਾਂ। ਫਿਰ ਉਹ ਜ਼ਿਕਰ ਆਉਂਦਾ ਹੈ ਕਿ ਉਹ ਅੱਗੋਂ ਉਹ ਕਹਿੰਦੇ ਨੇ ਮਾਂ ਸਮਝਾਉਣ ਲਈ ਭਗਤ ਸਿੰਘ,
ਹਾਂਜੀ।
ਮਾਂ, ਯਾਦ ਕਰ ਉਸ ਕਲਗੀਆਂ ਵਾਲੇ ਨੂੰ, ਗੁਰੂ ਗੋਬਿੰਦ ਸਿੰਘ ਨੂੰ, ਜਿਹਨੇ ਆਪਣੇ ਚਾਰ ਵਾਰੇ ਸੀ। ਤੂੰ ਇੱਕ ਨਹੀਂ ਵਾਰ ਸਕਦੀ? ਤੈਨੂੰ ਤੇ ਮਾਣ ਹੋਣਾ ਚਾਹੀਦਾ, ਤੇਰਾ ਪੁੱਤ ਤੇਰੀ ਕੁੱਖ ਸੁਲੱਖਣੀ ਕਰਨ ਜਾ ਰਿਹਾ ਹੈ।
ਹਾਂਜੀ।
ਤੇ ਉਹ ਵਿਚਾਰੀ ਹੌਸਲਾ ਭਰਦੀ ਆ। ਉਹ ਫਿਰ ਇੱਕ ਗੱਲ ਕਹਿੰਦੇ, ਕਹਿੰਦੇ, ਮਾਂ, ਤੂੰ ਨਾ ਮੇਰੀ ਇੱਕ ਗੱਲ ਮੰਨੇਗੀ?
ਕਿਹੜੀ ਗੱਲ?
ਉਹੀ ਗੱਲ ਮਾਂ ਨੂੰ ਸਮਝ ਲੱਗ ਗਈ ਵੀ ਇਹ ਗੱਲ ਕੀ ਕਹਿਣਾ ਚਾਹੁੰਦੇ। ਕਹਿੰਦੇ, ਦੱਸ ਪੁੱਤ, ਲੱਖ ਗੱਲਾਂ ਮੰਨ ਲਾਂਗੀ ਤੇਰੀਆਂ।
ਹਾਂਜੀ।
ਕਹਿੰਦੇ, ਮਾਂ, ਤੂੰ ਮੇਰੀ ਲਾਸ਼ ਲੈਣ ਨਹੀਂ ਆਉਣਾ। ਹੁਣ ਸੋਚੋ, ਕੋਈ ਪੁੱਤ ਇਹ ਗੱਲ ਕਹਿ ਰਿਹਾ ਹੋਵੇ ਤੇ ਮਾਂ ਤੇ ਕੀ ਬੀਤੇਗੀ।
ਕੀ ਬੀਤਦੀ ਹੋਊਗੀ।
ਤੇ ਉਹਦੇ ਅੰਦਰ ਅੰਦਰ ਭੁੱਬ ਨਿਕਲਦੀ ਮਾਂ ਦੀ।
ਹਾਂਜੀ।
ਕਹਿੰਦਾ, bhagat singh ਮੂੰਹ ਪਰੇ ਕਰ ਲੈਂਦੇ, ਕਹਿੰਦੇ ਮੈਨੂੰ ਪਤਾ ਤੂੰ ਆਏਂਗੀ ਨਾ ਤੇ ਤੂੰ ਰੋ ਪਏਂਗੀ ਤੇ ਤੇਰੇ ਤੋਂ ਰੋਕਿਆ ਨਹੀਂ ਜਾਣਾ,
ਰੋਕਿਆ ਜਾਣਾ, ਵੇਖਿਆ ਨਹੀਂ ਜਾਣਾ। ਹਾਂਜੀ।
ਤੇ ਮੈਂ ਨਹੀਂ ਚਾਹੁੰਦਾ ਕਿ ਤੂੰ ਰੋਵੇਂ ਤੇ ਕੋਈ ਇਹ ਕਵੇ ਕਿ bhagat singh ਦੀ ਮਾਂ ਰੋ ਰਹੀ ਹੈ।
ਹਾਂਜੀ।
ਕਹਿੰਦਾ ਰੋਣ ਨੂੰ ਮੈਂ ਵੀ ਰੋ ਸਕਦਾ, ਪਰ ਮੇਰੀ ਇੱਕ ਅੱਖ ਚੋਂ ਡਿੱਗਾ ਇੱਕ ਵੀ ਹੰਝੂ ਤੈਨੂੰ ਪਤਾ ਕੀ ਕਰ ਸਕਦਾ? ਤੂੰ ਫਖਰ ਕਰਕੇ ਤੇਰਾ ਪੁੱਤ ਤੇਰੀ ਕੁੱਖ ਸੁਲੱਖਣੀ ਕਰਨ ਜਾ ਰਿਹਾ। ਮੈਨੂੰ ਯਾਦ ਆਉਂਦਾ ਇੱਕ ਗੀਤ ਸੁਰਿੰਦਰ ਸ਼ਿੰਦਾ ਜੀ ਨੇ ਨਾ ਆਪਣੇ ਇੱਕ bhagat singh ਜੀ ਤੇ ਪੂਰੇ ਓਪੇਰੇ ਦੇ ਵਿੱਚ ਗਾਇਆ ਸੀ।
ਹਾਂਜੀ।
ਮੈਂ ਗਾ ਕੇ ਸੁਣਾਉਣਾ ਤੁਹਾਨੂੰ। ਜਦੋਂ ਮਾਂ ਜਾਣ ਲੱਗਦੇ ਨਾ ਮਿਲ ਕੇ, ਜਿਹੜੀ ਜੇਲ੍ਹ 'ਚ ਉਹਨਾਂ ਨੇ ਘੁੱਟ ਕੇ ਜੱਫੀ ਪਾਉਣੀ ਹੁੰਦੀ ਆ ਸਲਾਖਾਂ ਦੇ ਵਿੱਚੋਂ ਦੀ ਵੀ ਜਿਸ ਤਰ੍ਹਾਂ ਵੀ, ਤੇ ਪਾ ਕੇ ਉਹਦਾ ਹੱਥ ਫੜ ਕੇ ਘੁੱਟ ਕੇ ਤੇ ਉਹ ਜਾਣ ਲੱਗਦੇ bhagat singh ਤੋਂ ਕਹਿੰਦੇ, ਵਿੱਚ ਜੇਲ੍ਹ ਲਾਹੌਰ ਦੀ ਦੇ ਮਾਂ ਜਦ ਮੁਲਾਕਾਤ ਨੂੰ ਆਈ, ਉਹਦੇ ਲਾਲ bhagat singh ਨੇ ਹੱਸਦੇ ਹੱਸਦੇ ਗੱਲ ਸੁਣਾਈ, ਕੱਲ ਦਿਨ ਚੜ੍ਹਦੇ ਨੂੰ ਮਾਂ ਤੈਨੂੰ ਤੇਰਾ ਲਾਲ ਨੀ ਥਿਉਣਾ, ਗੱਲ ਸੁਣ ਮੇਰੀ ਅੰਮੀਏ ਨੀ ਮੇਰੀ ਲਾਸ਼ ਲੈਣ ਨੀ ਆਉਣਾ, ਗੱਲ ਸੁਣ ਮੇਰੀ ਮਾਏ ਨੀ ਮੇਰੀ ਲਾਸ਼ ਲੈਣ ਨੀ ਆਉਣਾ।
ਹਾਂਜੀ।
ਦੱਸੋ ਕਿੱਡਾ ਜਿਗਰਾ ਹੋਊਗਾ ਉਹ ਮਾਂ ਦਾ,
ਹਾਂ, ਕੀ ਬੀਤੀ ਹੋਊਗੀ ਉਸ ਮਾਂ ਤੇ।
ਤੇ ਉਸ ਸ਼ੇਰ ਪੁੱਤ ਦਾ ਵੀ ਜਿਗਰਾ ਜਿਹੜਾ ਇਹ ਆਖਰੀ ਗੱਲ ਮਾਂ ਨੂੰ ਕਹਿ ਰਿਹਾ ਵੀ ਹੌਸਲਾ ਰੱਖੀ। ਤੇ ਮਾਂ ਵਿਚਾਰੀ ਚਲ ਜਾਂਦੀ ਆ। ਉਹ ਜਦੋਂ ਆਪਣੀ ਬੈਰਕ 'ਚ ਵਾਪਸ ਜਾਣ ਲੱਗਦਾ ਤੇ ਜਿੱਥੇ ਖੜਾ ਹੁੰਦਾ ਮਾਂ ਉਹਦੇ ਚਰਨਾਂ ਦੀ ਧੂੜ ਚੁੰਮ ਕੇ ਮੱਥੇ ਨਾਲ ਲਾਉਂਦੀ ਆ, ਉਹੀ ਮਾਤਾ ਵਿਦਿਆਵਤੀ। ਚਲੋ ਜੀ, ਉਹ ਆ ਜਾਂਦੇ ਆ ਤੇ ਦੋ ਕੁ ਦਿਨ ਦਾ ਬਾਅਦ ਪਤਾ ਲੱਗਦਾ ਇਹਨਾਂ ਨੂੰ 24 ਮਾਰਚ ਨੂੰ 1931 ਨੂੰ ਫਾਂਸੀ ਹੋਣੀ ਸੀ।
ਹਾਂਜੀ।
ਪਰ ਅੰਗਰੇਜ਼ ਹਕੂਮਤ ਲੋਕਾਂ ਦੇ ਰੋਹ ਤੋਂ ਇੰਨਾ ਡਰੀ ਹੋਈ ਸੀ ਵੀ ਉਹਨਾਂ ਨੇ ਨਾ, ਉਹਨਾਂ ਨੂੰ ਇਹ ਸੀ ਵੀ ਜੇ bhagat singh ਜੀ ਨੂੰ, ਕਿਉਂਕਿ ਉਦੋਂ bhagat singh ਬਹੁਤ ਵੱਡੇ ਹੀਰੋ ਦੇ ਰੂਪ, ਕ੍ਰਾਂਤੀਕਾਰੀ ਦੇ ਰੂਪ 'ਚ ਲੋਕਾਂ ਦੇ ਵਿੱਚ ਮਨ 'ਚ ਘਰ ਬਣਾ ਚੁੱਕੇ ਸੀ, ਲੋਕਾਂ ਦੇ ਅਸਲ ਹੀਰੋ ਬਣ ਚੁੱਕੇ ਸੀ, ਤੇ ਲੋਕ ਚਾਹ ਰਹੇ ਸੀ ਵੀ ਇਹਨਾਂ ਨੂੰ ਫਾਂਸੀ ਨਾ ਹੋਵੇ ਕਿਉਂਕਿ ਇਹਨਾਂ ਨੇ ਦੇਸ਼ ਦੀ ਵਾਗਡੋਰ ਆਪਣੇ ਹੱਥ 'ਚ ਲੈ ਲਈ ਹੋਈ ਹੈ ਤੇ ਇਹ ਕੁਝ ਕਰਨਗੇ।
ਹਾਂਜੀ। ਹਾਂਜੀ। ਹਾਂ
ਤੇ ਉਹ ਕੀ ਹੋਇਆ ਕਿ ਹਕੂਮਤ ਨੇ ਡਰਦੇ ਮਾਰੇ ਜੇਲ੍ਹ ਦਾ ਪਿਛਲਾ ਦਰਵਾਜ਼ਾ ਖੋਲ੍ਹ ਕੇ ਤੇ ਹੁਸੈਨੀ ਵਾਲੇ ਨੂੰ ਇਹਨਾਂ ਨੂੰ ਟਰੱਕ 'ਚ ਲੱਦ ਕੇ ਫਾਂਸੀ ਦੇ ਦਿੱਤੀ ਰਾਤੋਂ ਰਾਤ ਹੀ।
ਹਾਂਜੀ। ਅੱਛਾ।
ਦੇਣੀ 24 ਮਾਰਚ ਨੂੰ ਸੀ, ਪਰ ਕਾਨੂੰਨ ਦੇ ਮੁਤਾਬਕ ਕਦੀ ਵੀ ਸ਼ਾਮ ਨੂੰ ਫਾਂਸੀ ਨਹੀਂ ਹੁੰਦੀ, ਪਰ ਇਹਨਾਂ ਨੂੰ ਸ਼ਾਮ ਨੂੰ ਹੀ ਫਾਂਸੀ ਦੇ ਦਿੱਤੀ ਗਈ।
24 ਨੂੰ ਦੇਣੀ ਸੀ, ਹਾਂਜੀ। ਹਾਂਜੀ।
ਹੋਣੀ ਤੜਕੇ ਹੁੰਦੀ ਹੈ, 24 ਮਾਰਚ ਨੂੰ ਹੋਣੀ ਸੀ, ਇਹਨਾਂ ਨੂੰ 23 ਮਾਰਚ ਨੂੰ ਫਾਂਸੀ ਦੇ ਕੇ ਇਹਨਾਂ ਦੀਆਂ ਲਾਸ਼ਾਂ ਨੂੰ ਟਰੱਕ 'ਚ ਪਾ ਕੇ ਤੇ ਹੁਸੈਨੀ ਵਾਲੇ ਵੱਲੋਂ ਲੈ ਗਏ।
ਅੱਛਾ। ਹਾਂਜੀ।
ਤੇ ਲੋਕਾਂ ਦਾ ਉਹਨਾਂ ਨੂੰ ਪਿੱਛੋਂ ਖਬਰ ਲੱਗ ਗਈ ਵੀ ਲੋਕਾਂ ਦਾ ਰੋਹ ਚੜ੍ਹ ਗਿਆ। ਤੇ ਇਹਨਾਂ ਨੇ ਕੀ ਕੀਤਾ ਵੀ ਖੁਰਦ-ਬੁਰਦ ਕਰਨ ਦੇ ਲਈ ਸਤਲੁਜ ਦੇ ਕੰਢੇ ਦੇ ਉੱਤੇ ਜਾ ਕੇ ਨਾ ਉੱਥੇ ਤੇਲ ਪਾ ਕੇ ਤੇ ਸਾੜ ਤੀਆਂ। ਫਿਰ ਪਿੱਛੋਂ ਪਤਾ ਲੱਗਾ ਵੀ ਲੋਕਾਂ ਦਾ ਹਜੂਮ ਆ ਗਿਆ। ਫਿਰ ਅੱਧ ਸੜੀਆਂ ਲਾਸ਼ਾਂ ਰੱਖ ਕੇ ਤੇ ਉੱਥੋਂ ਭੱਜ ਗਏ। ਫਿਰ ਲੋਕਾਂ ਨੇ ਜੋ ਸਤਿਕਾਰ ਬਣਦਾ ਸੀ, ਨਾਅਰੇ ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ, ਉਹ ਫਿਰ ਇਹਨਾਂ ਦਾ ਹੁਸੈਨੀ ਵਾਲਾ ਉੱਥੇ ਸੰਸਕਾਰ ਕੀਤਾ ਗਿਆ, ਜੋ ਮਰਿਆਦਾਵਾਂ ਸੀ ਸ਼ਹੀਦਾਂ ਦੇ ਨਾਲ ਜੋ ਹੋਣਾ ਸੀ। ਤੇ ਮਾਂ ਵਿਚਾਰੀ ਤੇ ਇਹ ਬੀਤੀ ਵੀ ਮਾਂ ਤੇ ਉਹਨੂੰ ਆਖਰੀ ਵਾਰ ਚਿਹਰਾ ਵੀ ਨਹੀਂ ਵੇਖਣ ਨੂੰ ਨਸੀਬ ਹੋਇਆ ਕਿ ਉਹਨਾਂ ਨੇ ਮੁਲਾਕਾਤ ਵੀ ਨਹੀਂ ਜਿਹੜੀ ਆਖਰੀ ਵੇਲੇ ਕਰਦੇ ਹੁੰਦੇ, ਉਹ ਵੀ ਨਹੀਂ ਕਰਨ ਦਿੱਤੀ। ਤੇ ਇੰਨਾ ਜ਼ਰੂਰ ਯਾਦ ਆਇਆ ਕਿ ਭਗਤ ਸਿੰਘ ਜੀ ਦੀ ਗੱਲ ਉਹਨੇ ਇੱਕ ਕਹੀ ਸੀ ਮਾਂ ਨੂੰ ਵੀ ਮਾਂ, ਮੈਂ ਤੈਨੂੰ, ਉਹ ਕਹਿੰਦੀ ਵੀ ਮੈਨੂੰ ਕੀ, ਮਤਲਬ ਮੇਰੇ ਕੋਲ ਕੀ ਰਹੇਗਾ? ਉਹ ਕਹਿੰਦਾ, ਮਾਂ, ਤੈਨੂੰ ਜਦੋਂ ਮੇਰੀ ਯਾਦ ਆਇਆ ਕਰੇ ਨਾ, ਤੇ ਮੈਂ ਤੇਰੇ ਲਈ ਬੀ.ਕੇ. ਦੱਤ, ਬਟੁਕੇਸ਼ਵਰ ਦੱਤ ਦਾ ਯਾਰ ਸੀ, ਮੈਂ ਉਹ ਦੇ ਕੇ ਜਾ ਰਿਹਾ, ਉਹ ਵੀ ਉਹਨੂੰ ਤੂੰ ਭਗਤ ਸਿੰਘ ਸਮਝੀਂ, ਉਹ ਬਹੁਤ ਚੰਗਾ ਮੁੰਡਾ ਤੇ ਮੇਰਾ ਸਾਥੀ ਰਿਹਾ। ਅੱਛਾ। ਤੇ ਮਾਂ ਉਹਨਾਂ ਸਾਥੀਆਂ ਨੂੰ ਯਾਦ ਕਰਦੀ ਸੀ ਜਦੋਂ ਉਹਨਾਂ ਨੇ ਮਤਲਬ ਅੱਧ ਸੜੀਆਂ ਲਾਸ਼ਾਂ ਦਾ ਉੱਥੇ ਸੰਸਕਾਰ ਕੀਤਾ ਹੁਸੈਨੀਵਾਲਾ ਸਾਹਿਬ, ਤੇ ਮਾਂ ਖੁਦ ਨਾਅਰਾ ਲਾ ਰਹੀ ਸੀ, ਉਹ ਇੱਕ ਦਾ ਨਾਂ ਨਹੀਂ ਸੀ ਲੈ ਰਹੀ, ਉਹ ਭਗਤ ਸਿੰਘ, rajguru, ਸੁਖਦੇਵ ਜ਼ਿੰਦਾਬਾਦ ਕਹਿ ਰਹੀ ਸੀ। ਅੱਛਾ ਜੀ। ਤੇ ਸਮੇਂ ਨੇ ਫਿਰ ਮਾਤਾ ਵਿਦਿਆਵਤੀ ਨੂੰ ਸਵਾਲ ਕੀਤਾ ਵੀ ਤੇਰੇ ਪੁੱਤਰ ਨੇ ਐਡਾ ਵੱਡਾ ਬਲੀਦਾਨ ਦੇ ਦਿੱਤਾ, ਹਾਂਜੀ, ਤੇ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਉਹ ਕਹਿੰਦੇ, ਉਸ ਮਾਂ ਦਾ ਕੀ ਬਣਿਆ, ਆਂਦਰਾਂ ਦੀ ਅੱਗ ਜਿਹਦੀ ਗਈ ਕਸਤੂਰੀਆਂ ਖਿੰਡਾ। ਮਾਂ ਦਾ ਦਿਲ ਤੇ ਮਾਂ ਦਾ ਹੀ ਸੀ।
ਹਾਂਜੀ।
ਸਮਾਂ ਬੀਤਦਾ ਗਿਆ।
ਹਾਂਜੀ।
ਫਿਰ ਚਾਚਾ ਅਜੀਤ ਸਿੰਘ ਵੀ ਵਿਦੇਸ਼ ਤੋਂ ਵਾਪਸ ਆ ਗਏ।
ਅੱਛਾ ਜੀ।
ਉਹ ਬਹੁਤ ਬਿਮਾਰ ਹੋ ਗਏ ਸੀ, ਸ਼ਾਇਦ ਟੀਬੀ ਹੋ ਗਈ ਸੀ ਉਹਨਾਂ ਨੂੰ, ਤੇ ਉਹ ਇਲਾਜ ਲਈ ਡਲਹੌਜ਼ੀ ਗਏ। ਡਲਹੌਜ਼ੀ ਉਹਨਾਂ ਦੀ ਸਮਾਧ ਵੀ ਬਣੀ ਹੋਈ ਹੈ। ਤੇ ਜਿੱਦਣ ਦੇਸ਼ ਦੀ ਆਜ਼ਾਦੀ ਹੋਈ ਨਾ 15 ਅਗਸਤ 1947 ਨੂੰ, ਹਾਂਜੀ, ਉਸੇ ਦਿਨ ਹੀ ਉਹ ਵੀ ਸਵਰਗਵਾਸ ਹੋ ਗਏ। ਅਜੀਤ ਸਿੰਘ ਜੀ ਮਤਲਬ ਦੇਸ਼ ਤੋਂ ਕੁਰਬਾਨ ਹੋ ਗਏ। ਸਾਰੀ ਉਮਰ ਉਹਨਾਂ ਨੇ ਦੇਸ਼ ਲਈ ਆਪਣੀ ਕੁਰਬਾਨੀ, ਆਪਣੀ ਜੱਦੋ-ਜਹਿਦ, ਆਪਣੀ ਜੰਗ, ਆਪਣੀ ਕ੍ਰਾਂਤੀ ਦੀ ਭਾਵਨਾ ਜਿੰਦਾ ਰੱਖੀ। ਇਹ ਵੀ ਇੱਕ ਸਦਮਾ ਮਾਂ ਤੇ ਆ ਗਿਆ, ਇਹਨਾਂ ਤੇ, ਪਰਿਵਾਰ ਤੇ ਆ ਗਿਆ। ਤੇ ਫਿਰ ਕੀ ਹੁੰਦਾ ਕਿ ਇਹਨਾਂ ਤੋਂ ਬਾਅਦ ਨਾ ਅਚਾਨਕ ਮਤਲਬ ਖਬਰ ਜਿਹੜੀ ਆ ਉਹ ਬੀ.ਕੇ. ਦੱਤ ਨੂੰ ਪਤਾ ਲੱਗਦਾ, ਜਦੋਂ ਅਖਬਾਰਾਂ 'ਚ ਖਬਰ ਛਪਦੀ ਹੈ ਇਹਨਾਂ ਦੀ, ਹਾਂਜੀ, ਅਜੀਤ ਸਿੰਘ ਜੀ ਦੀ, ਤੇ ਬੀ.ਕੇ. ਦੱਤ ਜੀ ਨੂੰ ਪਤਾ ਲੱਗਦਾ ਤੇ ਉਹ ਕਹਿੰਦੇ, ਉਹਨਾਂ ਨੇ ਸੁਣ ਕੇ ਉਹ ਭਾਜੀ ਕੁਲਤਾਰ ਨੂੰ ਸੰਪਰਕ ਕਰਦੇ ਆ ਵੀ ਮਾਤਾ ਜੀਂਦੇ ਆ, ਮਾਤਾ ਵਿਦਿਆਵਤੀ ਜੀ। ਤੇ ਉਹ ਫਿਰ ਮਾਤਾ ਦੀ ਚਿੱਠੀ ਪਾਉਂਦੇ ਆ ਵੀ ਮੈਂ ਮਾਤਾ ਜੀ ਦਾ ਪਤਾ ਲੈਣ ਤੇ ਮਿਲਣ ਆ ਰਿਹਾ।
ਅੱਛਾ।
ਤੇ ਮਾਤਾ ਵਿਦਿਆਵਤੀ ਨੂੰ ਸੁਣ ਕੇ ਖੁਸ਼ੀ ਹੁੰਦੀ ਆ ਵੀ ਮੇਰਾ ਭਗਤ ਸਿੰਘ ਆ ਰਿਹਾ।
ਹਾਂਜੀ, ਭਗਤ ਸਿੰਘ ਆ ਰਿਹਾ, ਹਾਂਜੀ।
ਉਹ ਨਾ ਖਟਕੜ ਕਲਾਂ ਦੇ ਵਿੱਚ ਹੀ ਨਾ ਪੂਰੇ ਗਾਜੇ ਵਾਜੇ ਦੇ ਨਾਲ ਢੋਲ ਵਜੇ ਕਰ ਲੈਂਦੇ ਆ। ਉਧਰ ਭਗਤ ਸਿੰਘ ਜੀ, ਉਹਨਾਂ ਦੀ ਪਤਨੀ, ਉਹਨਾਂ ਦੀ ਬੇਟੀ ਭਾਰਤੀ ਦੱਤ ਤੇ ਉਹ ਤਿੰਨੇ ਜਾਣੇ ਖਟਕੜ ਕਲਾਂ ਆਉਂਦੇ, ਬੈਂਡ ਵਾਜਿਆਂ ਨਾਲ ਉਹਨਾਂ ਦਾ ਸਵਾਗਤ ਕਰਦੇ ਆ।
ਅੱਛਾ।
ਤੇ ਉਹ ਮਾਤਾ ਦੇ ਪੈਰ ਚੁੰਮਦਾ ਤੇ ਉਹ ਕਹਿੰਦਾ ਵੀ ਅੱਜ ਮੈਨੂੰ ਇੰਜ ਲੱਗਦਾ ਵੀ ਮੈਂ ਚਾਰੇ ਧਾਮਾਂ ਦੀ ਯਾਤਰਾ ਕਰ ਲਈ। ਤੇ ਮਾਤਾ ਉਹਨਾਂ ਨੂੰ ਪੂਰਾ ਜੋ ਉਹਨਾਂ ਦਾ ਮਤਲਬ ਸਵਾਗਤ ਕਰਦੀ ਆ।
ਸਵਾਗਤ।
ਤੇ ਇਹ 1962 ਦੀ ਗੱਲ ਹੈ ਮੇਰੇ ਖਿਆਲ ਨਾਲ। ਤੇ ਫਿਰ ਕੁਝ ਸਮੇਂ ਬਾਅਦ ਬੀਕੇ ਦੱਤ ਜੀ ਦਾ ਵੀ ਮਤਲਬ ਦੇਸ਼ ਤੋਂ ਕੁਰਬਾਨ ਹੋ ਜਾਂਦੇ ਆ, ਉਹ ਵੀ ਪੂਰੇ ਹੋ ਜਾਂਦੇ ਆ, ਸਵਰਗਵਾਸ ਹੋ ਜਾਂਦੇ ਆ।
ਅੱਛਾ ਜੀ। ਅੱਛਾ।
ਤੇ ਮਾਤਾ ਉਹਨਾਂ ਨੇ, ਬੀਕੇ ਦੱਤ ਜੀ ਦੀ ਇੱਛਾ ਸੀ ਮੇਰੀ ਵੀ ਮੇਰਾ ਵੀ ਜਿਹੜਾ ਆਖਰੀ ਰਸਮਾਂ ਤੇ ਆਖਰੀ ਸੰਸਕਾਰ ਹੈ ਉਹ ਹੁਸੈਨੀਵਾਲੀ ਭਗਤ ਸਿੰਘ ਹੋਰਾਂ ਦੇ ਨਾਲ ਹੀ ਕੀਤਾ ਜਾਵੇ।
ਅੱਛਾ ਜੀ।
ਤੇ ਉਹ ਮਾਂ ਨੇ ਆਖਰੀ ਵਾਰੀ ਬੀਕੇ ਦੱਤ ਦਾ ਵੀ ਮੱਥਾ ਚੁੰਮਿਆ ਤੇ ਮੱਥਾ ਚੁੰਮ ਕੇ ਕਹਿੰਦੀ ਕਿ ਤੁਸੀਂ ਚਾਰੇ ਤੇ ਇਕੱਠੇ ਹੋ ਗਏ, ਮੈਨੂੰ ਵੀ ਨਾਲ ਲੈ ਜਾਂਦੇ।
ਅੱਛਾ।
ਤੇ ਉਹ ਮਾਂ ਦੀ ਕੁਰਬਾਨੀ ਸੀ ਵਿਚਾਰੀ ਦੀ। ਤੇ ਫਿਰ ਇਹਨਾਂ ਨੂੰ ਮਤਲਬ ਸਾਡੀਆਂ ਸਰਕਾਰਾਂ, ਸਾਡੇ ਸਮੇਂ ਦੇ ਮਾਹੌਲ ਨੇ ਕੋਈ ਇੰਨਾ ਨਹੀਂ ਕੀਤਾ। ਹਾਂ, ਪੰਜਾਬ ਸਰਕਾਰ ਨੇ ਪੰਜਾਬ ਮਾਤਾ ਦੇ ਅਵਾਰਡ ਨਾਲ ਨਵਾਜਿਆ, ਪਰ ਬਹੁਤ ਹੀ ਥੋੜ੍ਹਾ ਮੈਂ ਸੁਣਨ ਚ ਆਇਆ, ਮੈਨੂੰ ਪੁਖਤਾ ਪੱਕਾ ਤਾਂ ਨਹੀਂ ਪਤਾ, ਪਰ ਕਹਿੰਦੇ 5000 ਰੁਪਏ ਦੇ ਕੇ ਨਿਵਾਜਿਆ ਸੀ ਇਹਨਾਂ ਨੂੰ।
ਹਾਂਜੀ।
ਤੇ ਇੱਕ ਦੇਸ਼ ਭਗਤ ਦੀ ਇਹ ਕੀਮਤ ਸੀ ਸਾਡੀ ਸਰਕਾਰ ਵੱਲੋਂ।
ਅੱਛਾ। ਜੀ, ਅੱਛਾ।
ਇਹ ਤੇ ਇਹਨਾਂ ਨੇ ਕੀਤਾ, ਪਰ ਭਾਰਤ ਸਰਕਾਰ ਨੇ ਮੇਰੇ ਖਿਆਲ ਨਾਲ ਕੋਈ ਵੀ ਉਹਨਾਂ ਨੂੰ ਨਹੀਂ ਕੀਤਾ। ਤੇ 1 ਜੂਨ 1975 ਨੂੰ ਇਹਨਾਂ ਨੇ ਭਾਰਤ ਦੀ ਧਰਤੀ ਤੇ ਆਖਰੀ ਸਾਹ ਲਿਆ ਤੇ 88 ਸਾਲ ਦੀ ਉਮਰ 'ਚ ਇਸ ਦੁਨੀਆ ਤੋਂ ਰੁਖਸਤ ਹੋ ਗਏ। ਇੱਕ ਦੇਸ਼ ਭਗਤ ਸ਼ਹੀਦ ਦੀ ਮਾਂ, ਸੂਰਬੀਰ ਦੀ ਮਾਂ, ਯੋਧੇ ਦੀ ਮਾਂ। ਤੇ ਕਿੰਨਾ ਵੱਡਾ ਉਹਨਾਂ ਨੇ ਜਿਹੜੀਆਂ ਕਠਿਨਾਈਆਂ, ਜਿਹੜੀਆਂ ਮਤਲਬ ਪਰਿਵਾਰ ਨੂੰ ਪਿੱਛੇ ਸਹਿਣੀਆਂ, ਖਾਸ ਕਰਕੇ ਔਰਤਾਂ ਨੂੰ ਸਹਿਣੀਆਂ ਪੈਂਦੀਆਂ, ਐਡੀ ਬਹਾਦਰ ਸ਼ੇਰ ਪੁੱਤ ਦੀ ਮਾਂ ਸੀ ਵੀ ਮਤਲਬ ਅੱਜ ਵੀ ਕਿਸੇ ਨੇ ਪ੍ਰੇਰਨਾ ਲੈਣੀ ਹੋਵੇ ਤੇ ਉਹ ਭਗਤ ਸਿੰਘ ਦੀ ਮਾਂ ਨੂੰ ਯਾਦ ਕਰਦਾ।
ਹਾਂਜੀ। ਹਾਂਜੀ।
ਤੇ ਇਹ ਬਹੁਤ ਵੱਡਾ ਬਲੀਦਾਨ ਸੀ ਉਹਨਾਂ ਦਾ। ਤੇ ਮੇਰੇ ਵੱਲੋਂ ਤੇ ਨਤਮਸਤਕ ਕੋਟ ਕੋਟ ਸਲਾਮ ਹੈ ਭਗਤ ਸਿੰਘ ਜੀ ਦੀ ਮਾਂ ਵਿਦਿਆਵਤੀ ਜੀ ਨੂੰ। ਦੋਸਤੋ, ਜੇ ਸਾਡੀ ਇਹ ਗੱਲਬਾਤ ਚੰਗੀ ਲੱਗੇ, ਅਸੀਂ ਇਸੇ ਤਰ੍ਹਾਂ ਦੀ ਮੈਂ ਸੋਚ ਰਿਹਾ ਕਿ ਹੋਰ ਵੀ ਤੁਹਾਨੂੰ ਚੰਗੀਆਂ ਮਤਲਬ ਜਿੰਨੇ ਅਣਗੌਲੇ ਗਏ ਲੋਕ ਨੇ ਉਹਨਾਂ ਦੀਆਂ ਗਾਥਾਵਾਂ, ਉਹਨਾਂ ਦੀਆਂ ਸੂਰਮਗਤੀਆਂ, ਉਹਨਾਂ ਦੀਆਂ ਵੀਰ ਗਾਥਾਵਾਂ ਜਿਹੜੀਆਂ ਮਤਲਬ ਕੈਸੀ ਮਿੱਟੀ ਦੇ ਬਣੇ ਸੀ ਇਹ ਲੋਕ, ਤੇ ਇਹੋ ਜਿਹੀਆਂ ਤੁਹਾਨੂੰ ਦੱਸਿਆ ਕਰਾਂਗੇ। ਤੇ ਜੇ ਚੰਗੀ ਲੱਗੇ ਰੱਜ ਕੇ ਸ਼ੇਅਰ ਕਰਨਾ, ਲੋਕਾਂ ਤੱਕ ਪਹੁੰਚਾਉਣਾ, ਹੋਰ ਲੋਕ ਵੀ ਜਾਣ ਸਕਣ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।